ਪੰਜਾਬ ਸਰਕਾਰ ਸੂਬੇ ਦੇ ਜਿਹੜੇ ਕਿਸਾਨ ਐ ਦਾਣਾ ਮੰਡੀਆਂ ਦੇ ਵਿੱਚ ਉਹਨਾਂ ਦੀ ਫਸਲਾਂ ਬਰਸਾਤ ਮੌਸਮ ਖਰਾਬ ਹੋਣ ਤੇ ਖਰਾਬ ਹੁੰਦੀਆਂ ਉਸਕੇ ਤਹਿਤ ਸਮਾਣਾ ਦਾਣਾ ਮੰਡੇ ਵਿੱਚ ਪਹਿਲਾਂ ਦੋ ਸੈੱਡ ਸੀ ਇੱਕ ਸੈੱਡ ਦਾ ਨਿਰਮਾਣ ਔਰ ਕਿਤਾਜਰ ਤੁਸੀਂ ਦੇਖ ਰਹੇ ਹੋ ਜਿਹੜੇ ਸੈੱਡ ਦੇ ਲਈ ਪੈ ਪੈ ਜਿਹੜੇ ਵੈਲਡਿੰਗ ਕਰ ਵਾਲੇ ਕਰਮਚਾਰੀ ਐ ਮੁਲਾਜ਼ਮ ਐ ਮਜ਼ਦੂਰ ਲੱਗੇ ਹੋਏ ਐ ਔਰ ਦੂਜੇ ਪਾਸੇ ਤੁਸੀਂ ਮੰਡੇ ਦਾ ਇਹ ਪਾਸਾ ਦੇਖੋ ਇਸ ਪਾਸੇ ਜਿਹੜੇ ਮਜ਼ਦੂਰ ਐ ਉਹ ਖੱਡੇ ਪਟ ਰਹੇ 15 20 ਦਿਨਾਂ ਦੇ ਵਿੱਚ ਹੀ ਇਹ ਜਿਹੜੇ ਸੈਡ ਸਮਾਨਾ ਕੀ ਦਾਣਾ ਮੰਡੀ ਤੇ ਜਿੱਥੇ ਤਿਆਰ ਹੋ ਜਾਣੇ ਉਸ ਦੇ ਨਾਲ ਨਾਲ ਸਮਾਨਾ ਦੇ ਨਾਲ ਕਕਰਾਲਾ ਦੀ ਦਾਣਾ ਮੰਡੀ ਹੈ ਜਿਹੜੀ ਮਾਰਕੇ ਮੜੀ ਸਮਾਨਾ ਦੇ ਦੀਨ ਆਂਦੀ ਹੈ ਔਰ ਗਾਜੇਵਾਸ ਕੀ ਜਿਹੜੀ ਦਾਣਾ ਮੰਡੀ ਹੈ ਉੱਥੇ ਵੀ ਇਸ ਤਰ੍ਹਾਂ ਕੇ ਸੈਡਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ ਇਸ ਦੇ ਨਾਲ ਆਉਣ ਵਾਲੇ ਵਕਤ ਦੇ ਵਿੱਚ ਜਿਹੜੇ ਕਣਕ ਦਾ ਸੀਜ਼ਨ ਆਊਗਾ ਕਿਸਾਨ ਆਪਣੀ ਫਸਲ ਲੈ ਕੇ ਮੰਡੀ ਚ ਆਣਗੇ ਤਾਂ ਉਹਨਾਂ ਨੂੰ ਪਿੰਡਾਂ ਕੀ ਦਾਣਾ ਮੰਡੀ ਜਿਵੇਂ ਕਕਰਾਲਾ ਹੈ ਗਾਜੇਵਾਸ ਦਾਣਾ ਮੰਡੀ ਹੈ ਉਹ ਪਿੰਡਾਂ ਦੇ ਜਿਹੜੇ ਕਿਸਾਨ ਹੈ ਉਹਨਾਂ ਨੇ ਆਪਣੀ ਫਸਲ ਜੇ ਮੌਸਮ ਖਰਾਬ ਹੁੰਦਾ ਹੈ ਉਸ ਦੇ ਥੱਲੇ ਰੱਖਣਗੇ ਤਾਂ ਉਹਨਾਂ ਦੀ ਫਸਲਾਂ ਦਾ ਨੁਕਸਾਨ ਨਹੀਂ ਹੋਵੇਗਾ ਸਰਕਾਰ ਵੱਲੋਂ ਇਹ ਚੰਗਾ ਉਪਰਾਲਾ ਕੀਤਾ ਗਿਆ ਇਸ ਤੇ ਕਾਫੀ ਪੈਸਾ ਮੰਡੀ ਬੋਰਡ ਖਰਚ ਕਰ ਰਿਹਾ ਹੈ ਅਸੀਕਾਲ ਜੀ ਮੈਂ ਬਲਕਾਰ ਸਿੰਘ ਗੱਜੂ ਮੈਰਾ ਚੇਅਰਮੈਨ ਮਾਰਕੀਟ ਕਮੇਟੀ ਸਮਾਂ ਮੈਂ ਸਾਰਿਆਂ ਤੋਂ ਪਹਿਲਾਂ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਵੀ ਉਹਨਾਂ ਨੇ ਜਿਹੜਾ ਸਾਡੇ ਕਿਸਾਨਾਂ ਲਈ ਜਿਹੜੇ ਸੈੱਡ ਨੇ ਜਦੋਂ ਬਾਰਿਸ਼ ਆ ਜਾਂਦੀ ਟੀ ਫਸਲ ਕਿਸਾਨ ਵਾੜ ਲਿਆਉਂਦੇ ਤੇ ਜਾਤਾ ਫਿਰ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਖਰਾਬ ਹੁੰਦੀ ਸੀ ਜਾਂ ਫਿਰ ਭਰੀ ਹੋਈ ਜਿਹੜੀ ਬੋਰੀਆਂ ਦੇ ਵਿੱਚ ਪਾਉਂਦੇ ਸੀ ਉਹ ਵੀ ਫਸਲ ਹੈ ਜਿਹੜੀ ਉਹ ਵੀ ਖਰਾਬ ਹੁੰਦੀ ਸੀਗੀ ਉਹਦੇ ਲਈ ਜਿਹੜੇ ਮੰਡੀਆਂ ਦੇ ਸਾਡੇ ਤਕਰੀਬਨ 7 ਸਾਈਡ ਨੇ ਜਿਹੜੇ ਸਾਨੂੰ ਸਮਾਣੇ ਹਲਕੇ ਦੇ ਵਿੱਚ ਜਿਹੜੇ ਦਿੱਤੇ ਨੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਜਰਾ ਜੀ ਦਾ ਐਮ ਐਲ اے ਹਲਕਾ ਸਮਾਣਾ ਦਾ ਜਿਨ੍ਹਾਂ ਨੇ ਜਿਨ੍ਹਾਂ ਦੇ ਬਦੌਲਤ ਮਿਹਨਤ ਸਦਕੇ ਇਹ ਸੈੱਡ ਨੇ ਜਿਹੜੇ ਉਹ ਬਣਨੇ ਸ਼ੁਰੂ ਹੋਏ ਹੋਏ ਨੇ ਤੇ ਜਿਹਦੇ ਵਿੱਚੋਂ ਕੋਈ ਤਕਰੀਬਨ ਜਿਹੜੀ ਨਵੀਂ ਮੰਡੀ ਹੈ ਉਸ ਦਾ ਜਿਹੜਾ ਸੈੱਡ ਹੈਗਾ 22275 ਦਾ ਜਿਹੜਾ ਸੈੱਡ ਆ ਉਹ ਬਣਨਾ ਹੈਗਾ ਉਹ ਬਣ ਲੱਗਿਆ ਹੋਇਆ ਹੈਗਾ ਜਿਹਦੇ ਵਿੱਚੋਂ ਗਾਜੇਵਾਸ ਤੇ ਆਪਣਾ ਕਕਰਾਲਾ ਇਹ ਦੋ ਸੈੱਟ ਨੇ ਜਿਹੜੇ ਇਹ 102 50 ਦੇ ਬਣਨੇ ਹੈਗੇ ਨੇ ਤੇ ਚਾਰ ਸੈੱਟ ਜਿਹੜੇ ਹੈਗੇ ਨੇ ਉਹਦੇ ਵਿੱਚ 35 ਬਾਈ 35 ਦੇ ਨੇ ਜਿਹੜੇ ਜਿਨ੍ਹਾਂ ਦੇ ਵਿੱਚੋਂ ਇੱਕ ਪਿੰਡ ਹੈਗਾ ਰਤਨਹੀੜੀ ਤੇ ਜਿਹਦੇ ਵਿੱਚੋਂ ਜੋੜਾ ਮਾਜਰਾ ਇੱਕ ਗੱਜੂ ਮਾਜਰਾ ਤੇ ਇੱਕ ਫਤਿਹ ਮਾਜਰਾ ਇਹ ਚਾਰ ਪਿੰਡ ਉਹਦੇ ਵਿੱਚ 35 ਬਾਈ 35 ਜਿਹੜੇ ਮੰਡੀਆਂ ਦੇ ਸੈੱਟ ਨੇ ਉਹ ਬਣਨੇ ਹੈਗੇ ਨੇ ਉਹ ਵੀ ਤਕਰੀਬਨ ਉਹਨਾਂ ਦਾ ਜਿਹੜਾ ਮਟੀਰੀਅਲ ਆ ਉਹ ਸਮਾਨੇ ਮੰਡੀ ਦੇ ਵਿੱਚ ਬਣ ਕੇ ਤਿਆਰ ਹੈਗਾ ਉਹ 1-2 ਦਿਨਾਂ ਦੇ ਵਿੱਚ ਸਾਰੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਸੈੱਡ ਬਣਨੇ ਸ਼ੁਰੂ ਹੋ ਜਾਣਗੇ। ਇਹਨਾਂ ਦੀ ਅਮਾਉਂਟ 2 ਕਰੋੜ 4 ਲੱਖ ਦੇ ਲਗਭਗ ਹੈ। ਇਸ ਕਰਕੇ ਅਸੀਂ ਸਾਰੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸੈੱਡ ਬਣ ਰਹੇ ਨੇ ਅਸੀਂ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਾਂਗੇ ਵੀ ਜਿਹੜੇ ਸੈੱਡ ਨੇ ਉਹਨਾਂ ਦੀ ਨਿਗਰਾਨੀ ਰੱਖੀ ਜਾਵੇ ਕਿਵੇਂ ਬਣ ਰਹੇ ਹੈਗੇ ਨੇ। ਵਧੀਆ ਮਟੀਰੀਅਲ ਲੱਗਿਆ ਜਾਂ ਨਹੀਂ ਲੱਗਿਆ ਜੇ ਕੋਈ ਕਾਸਰ ਮਾਸਰ ਰਹਿੰਦੀ ਹੈ ਤਾਂ ਉਹ ਮੇਰੇ ਨਾਲ ਮਾਰਕੀਟ ਕਮੇਟੀ ਦੇ ਵਿੱਚ ਗੱਲ ਕਰ ਸਕਦਾ ਮੈਂ ਤਾਂ ਕਿ ਉਹਨਾਂ ਨਾਲ ਜਿਹੜੇ ਇੰਜੀਨੀਅਰ ਬਣਾ ਰਹੇ ਨੇ ਉੱਤੇ ਸਟੀਲ ਦੇ ਛੱਡ ਬਣਨੇ ਨੇ ਮੈਂ ਉਹਨਾਂ ਨਾਲ ਕੋਈ ਰਾਬਤਾ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਵੀ ਜਿਹੜਾ ਕੋਈ ਛੱਡ ਦੇ ਵਿੱਚ ਜੇ ਕੋਈ ਆਪਾਂ ਨੂੰ ਖਾਮੀ ਪਾਈ ਜਾਂਦੀ ਹੈ ਤਾਂ ਮੈਂ ਉਹਨਾਂ ਨੂੰ ਦਰੁਸਤ ਕਰਾ ਸਕਾਂ ਮੈਂ ਫਿਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਤੇ ਨਾਲ ਸਾਡੇ ਐਮਐਲਏ ਹਲਕਾ ਸਮਾਣਾ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਕਿਸਾਨਾਂ ਨੂੰ ਜਿਹੜਾ ਮੀਂਹ ਕਣੀ ਤੋਂ ਫਸਲ ਖਰਾਬ ਹੁੰਦੀ ਤੇ ਉਹਦੇ ਲਈ ਰਾਹਤ ਫੌਰੀ ਰਾਹਤ ਮਿਲਣ ਦੇ ਜਿਹੜੇ ਸੁਪਨੇ ਦੀਗੇ ਸਾਡੇ ਕਿਸਾਨਾਂ ਦੇ ਉਹ ਸ਼ੈੱਡ ਨੇ ਜਿਹੜੇ ਬਣਨੇ ਸ਼ੁਰੂ ਹੋ ਜਾਣਗੇ ਇਹਦੇ ਵਿੱਚ ਕੋਈ ਵੀ ਗਰੀਬ ਗੁਰੂ ਬਾ ਵੀ ਸੀਜ਼ਨ ਤੋਂ ਬਾਅਦ ਹੈ ਜਿਹੜਾ ਉਹ ਆਪਣਾ ਵਿਆਹ ਸ਼ਾਦੀ ਜਾਂ ਕੋਈ ਹੋਰ ਪ੍ਰੋਗਰਾਮ ਕਿਸੇ ਪ੍ਰਕਾਰ ਦਾ ਵੀ ਹੁੰਦਾ ਉਹ ਕਰ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਬਰਸਾਤ ਦੇ ਮੌਸਮ ਦੇ ਵਿੱਚ ਮੱਕੀ ਔਰ ਬਾਸਮਤੀ ਵਾਸਤੇ ਬਹੁਤ ਹੀ ਸ਼ੈੱਡਾਂ ਦਾ ਫਾਇਦਾ ਹੁੰਦਾ ਹੈ ਅਨਾਜ ਮੰਡੀ ਦੇ ਵਿੱਚ ਚੇਤਨ ਸਿੰਘ ਜੀ ਜੋੜਾ ਮੱਜਰਾ ਨੇ ਔਰ ਬਲਕਾਰ ਸਿੰਘ ਜੀ ਗੱਜੂ ਮਾਜਰਾ ਨੇ ਪ੍ਰਯਾਸ ਕਰਕੇ ਮੇਰੇ ਕਹਿਣ ਤੇ ਇੱਕ ਸ਼ੈੱਡ ਮਨਜ਼ੂਰ ਕਰਵਾ ਕੇ ਦਿੱਤਾ ਹੈ ਜਿਸ ਸਦਕਾ ਕਿ ਆੜਤੀਆਂ ਨੂੰ ਬਹੁਤ ਜ਼ਿਆਦਾ ਮੱਕੀ ਦੇ ਸੀਜ਼ਨ 'ਚ ਔਰ ਬਸਪਤੀ ਦੇ ਸੀਜ਼ਨ 'ਚ ਫਾਇਦਾ ਮਿਲੂਗਾ ਅਤੇ ਸਾਨੂੰ ਇੱਕ ਹੋਰ ਵਾਅਦਾ ਕੀਤਾ ਵੀ 20 ਬਲੌਕ 'ਚ ਇੱਕ ਸ਼ੈੱਡ ਹੋਰ ਬਣਾ ਕੇ ਦਵਾਂਗੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇੱਕ ਸ਼ੈੱਡ ਜੇ ਹੋਰ ਬਣ ਗਿਆ ਤਾਂ ਸਾਡੀ ਮੱਕੀ ਦੀ ਔਰ ਬਸਪਤੀ ਦੀ ਜਿਹੜੀ ਬਰਸਾਤੀ ਪ੍ਰੋਬਲਮ ਹੈ ਉਹ ਹੱਲ ਹੋ ਜਾਊਗੀ। ਕੈਮਰਾਮੈਨ ਬੀਕੇ ਕਰਕੇ ਦੇ ਨਾਲ ਪ੍ਰਸੋਤਮ ਕੋਸਿਕ ਸਮਾਣਾ ਨਿਊਜ਼